ਮੰਦਰ ਹੈ ਕਹਿੰਦੇ ਜੀ।
ਅੱਛਾ, ਤੀਸਰਾ ਸਥਾਨ ਹੈਗਾ ਜੀ। ਇਹ ਦੇਖੋ ਜੀ, ਤੀਸਰਾ ਸਥਾਨ ਹੈ, ਸ਼ਿਵਲਿੰਗ ਜਿਹੜਾ ਹੈ ਇੱਥੇ ਵੀ ਸਥਾਪਿਤ ਹੈ। ਇਹ ਹੈ ਤੀਸਰਾ ਸਥਾਨ ਜਿਹੜਾ ਹੈ ਤਲਾਅ ਦੇ ਬਿਲਕੁਲ ਨਾਲ ਨਾਲ ਬਣਿਆ ਹੋਇਆ ਤੀਸਰਾ ਸਥਾਨ। ਜਿਵੇਂ ਅਸੀਂ ਪੁਸ਼ਕਰ ਦੇਖਦੇ ਹਾਂ ਨਾ ਜੀ ਰਾਜਸਥਾਨ ਦੇ ਵਿੱਚ, ਬਿਲਕੁਲ ਪੁਸ਼ਕਰ ਦਾ ਸਥਾਨ ਜਿੱਥੇ ਉੱਥੇ ਬ੍ਰਹਮਾ ਜੀ ਦਾ ਮੰਦਿਰ ਹੈ ਨਾ ਜੀ, ਉਹ ਵੀ ਇਸ ਤਰ੍ਹਾਂ ਦਾ ਹੀ ਰਮਣੀਕ ਜਿਹਾ ਸਥਾਨ ਹੈ, ਬਹੁਤ ਵਧੀਆ ਸਥਾਨ ਹੈ। ਤਾਂ ਇਹ ਸਾਡੇ ਇਲਾਕੇ ਦੇ ਵਿੱਚ ਖਰੜ ਦੇ ਬਿਲਕੁਲ ਨਜ਼ਦੀਕ ਹੋਵੇ ਤਾਂ ਇਹ ਤਾਂ ਗੱਲ ਬੜੀ ਹੈਰਾਨੀ ਵਾਲੀ ਹੈ ਕਿ ਮੈਨੂੰ ਵੀ ਜਾਣਕਾਰੀ ਨਹੀਂ ਸੀ। ਔਰ ਤੁਹਾਡੇ ਵਿੱਚੋਂ ਜੇਕਰ ਕੋਈ ਇਸ ਦੇ ਬਾਰੇ ਜਾਣਕਾਰੀ ਹੋਰ ਵੀ ਰੱਖਦਾ ਹੈ, ਵੱਧ ਜਾਣਕਾਰੀ ਰੱਖਦਾ ਹੈ, ਤਾਂ ਇਸ ਨੂੰ ਜ਼ਰੂਰ ਜਿਹੜਾ ਹੈ ਸਾਡੀ ਜਾਣਕਾਰੀ ਦੇ ਵਿੱਚ ਵਾਧਾ ਕਰਿਓ ਕਮੈਂਟਸ ਦੇ ਜ਼ਰੀਏ ਜੀ। ਦਿਖਾਵਾਂਗੇ ਤੁਹਾਨੂੰ ਪਰਲੇ ਪਾਸੇ ਚੌਥਾ ਮੰਦਿਰ ਜੀ, ਬਿਲਕੁਲ। ਔਰ ਦੇਖੋ, ਵੱਡੀ ਗੱਲ ਹੈ ਕਿ ਕੌਰਵਾਂ ਪਾਂਡਵਾਂ ਦੇ ਸਮੇਂ ਦਾ ਮੰਦਿਰ ਤੇ ਭਗਵਾਨ ਕ੍ਰਿਸ਼ਨ ਖੁਦ ਇਸ।